ਸਹੁਰੇ ਪਰਿਵਾਰ ਨੂੰ ਧੋਖਾ ਦੇ ਕੇ ਤੂੰ ਆਪਣੇ ਭਰਾ ਨਾਲ ਹੀ ਵਿਆਹ ਕਰਾ ਲਿਆ, ਕਿਉਂ? ਜਵਾਬ ਦਿਓ, ਭੱਜੋ ਨਾ, ਤੁਹਾਡਾ ਬੱਚਾ ਵੀ ਰੋਂਦਾ ਤੁਹਾਡੇ ਲਈ ਇੱਕ ਅੱਠ ਸਾਲ ਦਾ। ਜਿਹੜੇ ਭੈਣ ਭਰਾ ਨੇ ਵਿਆਹ ਕਰਾਇਆ ਸੀ, ਵਿਆਹ ਕਿਉਂ ਕਰਾਇਆ, ਉਹ ਦੋਨੇ ਸਾਹਮਣੇ ਆਏ ਨੇ। ਕੁੜੀ ਸਾਹਮਣੇ ਆਈ ਹੈ ਵੀ ਮੇਰੀ ਕੀ ਮਜਬੂਰੀ ਸੀ, ਆਪਣੇ ਭੂਆ ਦੇ ਮੁੰਡੇ ਨਾਲ ਹੀ ਮੈਨੂੰ ਵਿਆਹ ਕਰਵਾਉਣਾ ਪਿਆ। ਹਾਲਾਂਕਿ ਕੁੜੀ ਦਸ ਸਾਲ ਵਿਆਹੀ ਰਹੀ ਹੈ, ਅੱਠ ਸਾਲ ਦਾ ਜਿਹਦਾ ਮੁੰਡਾ। ਉਹ ਪੂਰਾ ਮਾਮਲਾ ਤੁਹਾਡੇ ਸਾਹਮਣੇ ਲਿਆਉਂ, ਖਿੱਚ ਕੇ ਲਿਆ। ਆ ਜਾ ਮੇਰਾ ਭਰਾ ਕਰਾ। ਕੱਲ ਨੂੰ ਲੋਕ ਵੀ ਉਂਗਲਾਂ ਚੁੱਕਣਗੇ, ਇਹਨਾਂ ਦੇ ਵੀ ਗ- ਬੱਚੇ ਹੋਣੇ ਆ ਵੀ ਇਹ ਭੈਣ ਭਰਾ ਸੀ ਐ। ਕੀ ਕੀ ਕਹੋਗੇ ਸਮਾਜ ਨੂੰ, ਕਿਵੇਂ ਦਿਖਾਓਗੇ, ਕੀ ਗੱਲ ਕਹੋਗੇ?
ਸਮਾਜ ਨੂੰ ਵੀ ਵੇਖੀ ਜਾਂਦੀ ਆ, ਹੁਣ ਦੁਨੀਆ ਤੇ ਕੰਮ ਇਹ ਚੱਲੀ ਜਾਂਦਾ ਵੀਰ ਜੀ, ਤੁਸੀਂ ਦਿਸੀ ਜਾਂਦਾ ਤੁਹਾਨੂੰ ਕੰਮ।
ਜੀ, ਮੰਨਦੇ ਹੋ ਤੁਸੀਂ ਸਹੀ ਹੋ ਗਿਆ ਇਹ?
ਇਹ ਗੱਲਬਾਤ ਕਰਾਈ ਆ ਉਹਨਾਂ ਨੇ, ਸਾਰਿਆਂ ਨੇ ਕਰਾਈ, ਭੈਣਾਂ ਨੇ।
ਉਹਨਾਂ ਨੇ ਕਰਾਈ ਗੱਲ ਤੁਹਾਡੀ?
ਹਾਂਜੀ।
ਕਿਹਨੇ ਕਰਾਈ, ਕਿਹੜੀ ਭੈਣ ਨੇ ਕਰਾਈ ਹੈ?
ਜਸਪ੍ਰੀਤ ਨੇ।
ਪਰ ਜਿਹੜੇ ਹਿਸਾਬ ਨਾਲ ਕੰਮ ਗਲਤ ਹੋਇਆ, ਉਸ ਤਰੀਕੇ ਨਾਲ ਲੱਗਦਾ ਵੀ ਇਹ ਸਹੀ ਹੋ ਗਿਆ ਸੀ।
ਪਿਓ ਧੀ ਵਿਆਹ ਕਰਾਈ ਜਾਂਦੇ ਆ, ਭੈਣ ਭਰਾ ਵਿਆਹ ਕਰਾਈ ਜਾਂਦੇ ਆ, ਹੈਂ ਕੀ ਕੁਛ ਹੋਈ ਜਾਂਦਾ।
ਮਾਤਾ ਜੀ, ਜੇ ਕੱਲ ਨੂੰ ਕਦੇ ਲੜਕੀ ਕਹਿੰਦੀ ਵੀ ਹੈ ਵੀ ਮੈਨੂੰ ਮੇਰੇ ਪੇਕਿਆਂ ਨੂੰ ਮਿਲਾ ਦਿਓ, ਮੈਂ ਆਪਦੀ ਮਦਰ ਨੂੰ ਮਿਲਣਾ, ਭੈਣਾਂ ਨੂੰ ਮਿਲਣਾ, ਜਾਂ ਮੈਂ ਕਿਤੇ ਵਾਪਸੀ ਜਾਣਾ, ਫਿਰ ਤੁਸੀਂ ਇਹਨੂੰ ਭੇਜੋਗੇ ਜਾਂ ਨਹੀਂ?
ਨਾ।
ਨਹੀਂ।
ਬਿਲਕੁਲ ਬਿਲਕੁਲ ਨਹੀਂ।
ਜੀ।
ਨਾ ਨਾ ਮੈਂ ਪੇਕੇ ਜਾਂਦਾ ਮੈਂ।
ਗੱਲ ਜ਼ਰੂਰ ਦੱਸੀ, ਜੇ ਬੱਚੇ ਨੇ ਜਿੱਦ ਕੀਤੀ ਜਾਂ ਕਦੇ ਆਪਦੀ ਮਾਂ ਨੂੰ ਉਹ ਸਾਨੂੰ ਦੱਸਿਆ ਵੀ ਯਾਦ ਕਰਦਾ, ਮਿਲਣ ਨੂੰ ਜੀ ਨਹੀਂ ਕਰਦਾ?
ਨਹੀਂ ਜੀ।
ਦਿੱਲੀ ਮੈਰਿਜ ਹੋਈ ਨੂੰ ਦਸ ਸਾਲ ਹੋ ਗਏ ਸੀਗੇ ਤੁਹਾਡੀ ਨੂੰ?
ਹਾਂਜੀ।
ਬੱਚੇ ਕਿੰਨੇ ਸੀ?
ਇੱਕ ਬੇਟਾ।
ਕਿੰਨੇ ਸਾਲ ਦਾ?
ਨੌਂ ਸਾਲ ਦਾ।
ਨੌਂ ਸਾਲ ਦਾ। ਉੱਥੋਂ ਆਉਣ ਦਾ ਕੀ ਕਾਰਨ ਆ? ਸਹੁਰੇ ਪਰਿਵਾਰ ਕੋਈ ਤੰਗ ਪਰੇਸ਼ਾਨੀ ਸੀ?
ਹਾਂਜੀ, ਬਸ ਮੈਂ ਆਪਣੀ ਮਰਜ਼ੀ ਨਾਲ ਇੱਥੇ ਆਈ, ਮੇਰੇ ਤੇ ਕਿਸੇ ਨੇ ਕੋਈ ਪ੍ਰੈਸ਼ਰ ਨਹੀਂ ਪਾਇਆ, ਨਾ ਇਹਨਾਂ ਨੇ ਨਾ ਕਿਸੇ ਨੇ। ਮੈਂ ਆਪਣੀ ਮਰਜ਼ੀ ਨਾਲ ਰਹਿ ਰਹੀ ਹਾਂ ਇੱਥੇ।
ਉੱਥੇ ਦੁਬਾਰਾ ਵਾਪਸ ਨਹੀਂ ਜਾਣਾ?
ਨਹੀਂ ਜੀ।
ਇੱਥੇ ਮਨਪ੍ਰੀਤ ਆ, ਅ, ਉਹ ਅ, ਜਿਹੜਾ ਮੁੰਡੇ ਨਾਲ ਤੂੰ ਆਈ ਆ, ਉਹਦਾ ਨਾਮ ਮਨਪ੍ਰੀਤ ਆ?
ਮਨਦੀਪ।
ਮਨਦੀਪ, ਉਹਦੇ ਨਾਲ ਹੀ ਜ਼ਿੰਦਗੀ ਗੁਜ਼ਾਰਨੀ ਆ?
ਹਾਂਜੀ।
ਕੀ ਆਪਦੇ ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੀ ਆ? ਉਹ ਉਹਨਾਂ ਨੇ ਵੇਖੋ ਸਾਨੂੰ ਵੀ ਪੱਖ ਦਿੱਤਾ ਵੀ ਸਾਨੂੰ ਕੁੜੀ ਨੂੰ ਉਹ ਮਿਲਾਉਂਦੇ ਨਹੀਂ, ਕਰਦੇ ਨਹੀਂ। ਕੀ ਕਹਿਣਾ ਚਾਹੁੰਦੀ ਆ ਆਪਦੇ ਮਾਂ ਪਿਓ?
ਨਹੀਂ, ਬਸ ਮੈਂ ਉਹਨਾਂ ਨਾਲ ਵੀ ਨਹੀਂ ਮਿਲਣਾ, ਕਿਸੇ ਨਾਲ ਨਹੀਂ ਮਿਲਣਾ।
ਇੱਥੇ ਹੀ ਰਹਿਣਾ?
ਹਾਂਜੀ।
ਉੱਥੇ ਦਿੱਲੀ ਵੀ ਨਹੀਂ ਜਾਣਾ ਤੇ ਪੇਕੇ ਪਰਿਵਾਰ 'ਚ ਵੀ ਨਹੀਂ ਜਾਣਾ?
ਨਹੀਂ ਜੀ।
ਦੇਖੋ, ਇਹ ਲੜਕੀ ਨੇ ਇਹ ਗੱਲ ਸਾਫ਼ ਕਹਿਤੀ ਆ ਵੀ ਮੈਂ ਉੱਥੋਂ ਆਪਦੀ ਮਰਜ਼ੀ ਦੇ ਨਾਲ ਇੱਥੇ ਆਈ ਆ, ਠੀਕ ਆ, ਮੇਰਾ ਇਹ ਮੇਰੇ ਕਿਸੇ ਦਾ ਦਬਾਅ ਨਹੀਂ ਮੇਰੇ ਉੱਪਰ, ਤੇ ਮੈਂ ਉੱਥੇ ਮੇਰੀ ਮੈਰਿਜ ਹੋਈ ਸੀਗੀ, ਮੈਨੂੰ ਨਹੀਂ ਠੀਕ ਲੱਗਿਆ ਤੇ ਮੈਂ ਇੱਥੇ ਆਈ ਜ਼ਰੂਰ ਆ, ਪਰ ਮੈਂ ਨਾ ਕਿਸੇ ਨੂੰ ਮਿਲਣਾ, ਨਾ ਪੇਕੇ ਪਰਿਵਾਰ ਨੂੰ, ਨਾ ਜਿੱਥੇ ਸਹੁਰੇ ਸੀ ਉਸ ਬੱਚੇ ਨੂੰ ਵੀ ਨਹੀਂ ਮਿਲਣਾ ਆਪਦੇ ਨੂੰ।
ਨਹੀਂ, ਠੀਕ ਹੈ, ਉਹ ਰਹਿ ਰਿਹਾ, ਕੋਈ ਗੱਲ ਨਹੀਂ, ਨਹੀਂ ਮਿਲਣਾ।
ਨਹੀਂ ਮਿਲਣਾ, ਠੀਕ ਆ। ਮਾਤਾ ਜੀ, ਉਰੇ ਨੂੰ ਆ ਜਾਓ। ਕੀ ਨਾਮ ਆ ਤੁਹਾਡਾ ਜੀ?
ਗੁਰਮੀਤ ਕੌਰ ਜੀ।
ਤੁਸੀਂ ਕੀ ਨਾਮ ਆ ਤੁਹਾਡੇ ਬੇਟੇ ਦਾ?
ਮਨਦੀਪ ਸਿੰਘ।
ਮਨਦੀਪ ਸਿੰਘ।
ਹਾਂਜੀ।
ਅੱਛਾ, ਉਹ ਇਹਨੂੰ ਲੈ ਕੇ ਆਇਆ ਆਪਦੀ ਮਰਜ਼ੀ ਨਾਲ?
ਇਹ ਆਪ ਦੀ ਮਰਜ਼ੀ ਹੈ ਜੀ ਇਹਨਾਂ ਦੀ।
ਜੀ।
ਹਾਂਜੀ।
ਤੁਹਾਡਾ ਕੋਈ ਦੇਣ ਲੈਣ ਨਹੀਂ?
ਆਪਣਾ ਕੋਈ ਨਹੀਂ ਵਿੱਚ।
ਜੀ।
ਹਾਂਜੀ।
ਪਰ ਤੁਸੀਂ ਮੁੰਡੇ ਨੂੰ ਇਹ ਦੱਸਿਆ ਨਹੀਂ ਵੀ ਇਹ ਉਹਦੀ ਭੂਆ ਦੀ ਲੜਕੀ ਹੈ, ਮਾਮੇ ਦੀ ਲੜਕੀ ਹੈ, ਇਹ ਚੀਜ਼?
ਮੈਂ ਮੇਰੀ ਗੱਲ, ਮੈਨੂੰ ਤੇ ਇੱਕ ਦਿਨ ਪਹਿਲੋਂ ਦੱਸਿਆ ਇਹਨਾਂ ਨੇ।
ਹੂੰ।
ਮੈਂ ਸਾਡੇ ਕੋਲ ਤਾਂ ਇਹਦਾ ਨੰਬਰ ਵੀ ਹੈ ਨਹੀਂ ਸੀ। ਜਿਉਂ ਵਿਆਹੀ ਸੀ, ਦਸ ਸਾਲ ਹੋ ਗਏ ਵਿਆਹੀ ਨੂੰ, ਸਾਨੂੰ ਉਹਨਾਂ ਮੱਥੇ ਨਹੀਂ ਲੱਗਣ ਦਿੱਤਾ, ਨਾ ਅਸੀਂ ਵਿਚਾਰੇ ਨੂੰ ਟੱਕਰੇ ਸੀ।
ਹੂੰ
ਜਮਾਂ ਨਹੀਂ ਸੀ ਵੇਖੀ। ਤੇ ਸੋਨਾ ਕਹੇ ਜੇ ਜੇ ਮੇਰਾ ਭਰਾ ਮਰਿਆ ਸੀ ਤਾਂ ਨਹੀਂ ਉਹਨਾਂ ਨੇ ਮੱਥੇ ਲੱਗਣ ਦਿੱਤੇ, ਜਿਵੇਂ ਤੱਕ ਕਟਨਾਈ ਸੀ, ਆਪਾਂ ਨਹੀਂ ਵੇਖੀ। ਤੇ ਕਿ ਕਿਹੋ ਜੀ ਕਿਹੋ ਜੀ ਨਹੀਂ।
ਹੂੰ
ਮੈਂ ਇਹਨਾਂ ਦੀ ਮੂਵੀ ਸੀ, ਮੈਂ ਮੈਂ ਦੇ ਭਰਾ ਨੂੰ ਆਖਿਆ ਸਾਨੂੰ ਐਲਬਮ ਵਿਖਾ ਦਿਓ, ਨਾਲੇ ਨਾ ਕੁੰਜੀ ਬੱਧੀ ਦੀ ਮਾਂ ਨਾ ਕਹਿੰਦੀ ਕੁੰਜੀ ਨਹੀਂ ਲੱਭਦੀ।
ਹੂੰ
ਸਾਨੂੰ ਐਲਬਮ ਤੱਕ ਨਹੀਂ ਵਿਖਾਈ ਤੇ ਮੈਂ ਸਾਨੂੰ ਕਾਹ ਦੇਣਾ ਸੀ? ਤੇ ਉਦੋਂ ਤੇ ਮੇਰਾ ਮੁੰਡਾ ਐਡਾ ਹੀ ਜਦੋਂ ਦਾ ਵਿਆਹ ਸੀ, ਛੋਟਾ ਸੀ, ਗੋਦੀ ਦੁੱਧ ਚੋਂਦਾ ਸੀ ਮੇਰਾ।
ਹੂੰ ਹੂੰ
ਤੇ ਜੇ ਉਹਨਾਂ ਦੇ ਇਹਨਾਂ ਦੇ ਉਹਨਾਂ ਨੇ ਘਰ ਜਾੜਿਆ ਵਾ।
ਹੂੰ
ਇਸ ਮੇਰੇ ਮੁੰਡੇ ਦਾ ਨੰਬਰ, ਇਹ ਜਦੋਂ ਗੱਡੀ ਤੇ ਆਉਂਦਾ ਸੀ ਉਦੋਂ ਕਹਿੰਦੇ ਸੀ ਆ ਜਾ ਆ ਜਾ, ਆ ਵੇਖੋ ਮੇਰੀ ਚਾਹ ਡੁੱਲੀ ਇੱਥੇ।
ਹੂੰ
ਇਹਨਾਂ ਨੇ ਹੱਥ ਨੇ ਮੇਰੀ ਚਾਹ ਡੁੱਲੀ ਪੰਜ ਛੇ ਵਜੇ। ਇਹਨਾਂ ਨੇ ਆਖਿਆ ਨਾ, ਕੁੜੀਆਂ ਨੇ ਆਖਿਆ ਦੀਆਂ ਭੈਣੇ ਆ ਜਾ ਇੱਥੇ ਆ ਜਾ, ਆ ਜਾ ਇੱਥੇ ਆ ਜਾ। ਇਹਨੇ ਆ ਦੱਸ ਕੇ ਸਾਨੂੰ ਗਿਆ ਤੇ ਉੱਥੇ ਜਾ। ਜਦੋਂ ਅਸੀਂ ਫੋਨ ਮਾਰ, ਸਾਰੀ ਰਾਤ ਮੈਂ ਚੀਕਾਂ ਮਾਰਦੀ ਰਹੀ ਹਾਂ ਜੀ, ਇਹ ਮੁੰਡੇ ਨੇ ਮੇਰੀ ਨਹੀਂ ਸੁਣੀ।
ਹੂੰ
ਉੱਥੇ ਜਾ ਵੜਿਆ। ਮੈਂ ਫਿਰ ਆਖਿਆ, ਮੈਂ ਕਿਹਾ ਤਾਂ ਕਿੱਥੇ ਆ ਤੂੰ? ਕਹਿੰਦਾ ਮੈਂ ਕੋਲ ਫਰੀਦਕੋਟ ਆ ਇਹਨਾਂ ਕੋਲੇ। ਮੈਂ ਕਿਹਾ ਤੇ ਇੱਥੇ ਕਿਹੜਾ ਵਿਆਹ ਤੇਰੇ ਜਿਹੜਾ ਇੱਥੇ ਗਿਆ?
ਹੂੰ
ਉਹਨਾਂ ਨੇ ਮੁੰਡੇ ਮੇਰਾ ਨੰਬਰ ਦਿੱਤਾ, ਕਹਿੰਦੀਆਂ ਵੇਖ ਮਨਦੀਪ ਨਾਲ ਗੱਲ ਕਰਿਆ ਕਰ। ਤੇ ਇਹ ਸਾਰਾ ਰਲ ਮਿਲ ਕੇ ਉਹਨਾਂ ਨੇ ਇਹਦਾ ਘਰ ਉਹਨਾਂ ਉਹਨਾਂ ਨੇ ਜਾੜਿਆ।
ਹੂੰ
ਜਿਹੜੀ ਇਹ ਤੋਂ ਵੱਡੀ ਕੁੜੀ ਪਤਲੀ ਜੀ ਲੰਮੀ ਜੀ, ਉਹ ਉਹਨੂੰ ਫਿਰਦੀ ਸੀ ਹਾਂਜੀ।
ਇੱਥੇ? ਤੁਹਾਡੇ ਮੁੰਡੇ ਦੇ?
ਵੱਡੇ ਮੁੰਡੇ ਛੋਟੇ ਦੇ ਦੇ ਇਸੇ ਦੇ ਹੀ। ਇਹ ਜੀ ਜੇ ਉਹਦਾ ਤਿੰਨ ਬੱਚੇ ਹੋਏ ਆ, ਤਿੰਨਾਂ ਵਾਰੀ ਕੇਸ ਉਹਨੇ ਕਰਾਏ ਆ।
ਹੂੰ
ਸਾਨੂੰ ਨਹੀਂ ਪਤਾ, ਹੁਣ ਸਾਨੂੰ ਪਤਾ ਲੱਗਦਾ।
ਹੂੰ
ਕੀ ਬਣ ਕੇ ਕਰਾਏ ਦੱਸੋ ਤਾਂ ਤੁਹਾਨੂੰ ਵੀ ਪਤਾ ਲੱਗ ਜਾਂਦਾ ਤੇ ਕੀ ਬਣ ਕੇ ਕਰਾਇਆ। ਸਾਡੇ ਆਂਦੀ ਤੇ ਮੈਂ ਤੇ ਉਂਗਲਾਂ ਦੇ ਐਂ ਚੁਟਕੀ ਨਾਲ ਕਹਿੰਦੀ ਸੱਦਦੇ ਦੀਪ ਨੂੰ, ਮਿੰਟੋ ਮਿੰਟੀ ਆ ਜਾਂਦਾ। ਕਦੀ ਉਹਨਾਂ ਨੂੰ ਕੀ ਗੋਲਦਾ?
ਹੂੰ
ਨਹੀਂ ਗੋਲਦਾ ਸੀ, ਗੋਲਦਾ ਵੀ ਨਹੀਂ ਸੀ।
ਹੂੰ
ਫੇਰ ਫੇਰ ਇਹਨਾਂ ਜੇ ਕੋਈ ਕਮੇਟੀ ਆ ਕੁਛ ਆ,
ਹੂੰ
ਭਰਜਾਈ ਮੇਰੀ ਨੇ ਫੋਨ ਕਰਨਾ, ਮੇਰੀ ਕਮੇਟੀ ਅੜਦੀ, ਮੈਨੂੰ ਪੈਸੇ ਦੇ ਕੇ ਜਾ।
ਤੁਹਾਡੇ ਮੁੰਡੇ ਨੂੰ?
ਹਾਂਜੀ।
ਹੂੰ
ਕੋਈ ਲੱਖ ਡੇਢ ਲੱਖ ਰੁਪਈਆ ਖਾਈ ਬੈਠੀਆਂ।
ਹੂੰ
ਫਿਰ ਮੇਰੇ ਬੇਟੇ ਦਾ ਵਿਆਹ ਸੀ ਵੱਡੇ ਦਾ, ਫਿਰ ਇਹਨਾਂ ਨੇ ਅਸੀਂ ਵਿਆਹ ਤੇ ਆਖਿਆ, ਕਹਿੰਦੀ ਤੇ ਮੈਂ ਨਹੀਂ ਆਉਣਾ।
ਹੂੰ
ਤੇ ਸਾਡਾ ਹੱਥ ਨਹੀਂ ਅੜਿਆ ਨਹੀਂ ਆਇਆ। ਸਾਨੂੰ ਨਹੀਂ ਪਤਾ ਕਿਹੜੇ ਮੌਕੇ ਤੇ ਉਹਨੇ ਗੱਡੀ ਚੱਕੀ ਆ ਤੇ ਉਹਨਾਂ ਨੂੰ ਤਿਆਰ ਕਰਕੇ ਲੀੜਾ ਲੱਤਾ ਲੈ ਕੇ ਦੇਗ ਲੈ ਕੇ ਆਇਆ, ਬੱਚਿਆਂ ਨੂੰ ਲੀੜਾ ਲੱਤਾ ਲੈ ਕੇ ਦਿੱਤਾ, ਤਿਆਰ ਕਰਕੇ ਲਿਆ। ਉਹਨਾਂ ਸਾਨੂੰ ਉਦੋਂ ਪਤਾ ਜਦ ਗੱਡੀ ਤੇ ਲੈ ਕੇ ਆਇਆ, ਨਾਲੇ ਪੈਸੇ ਦਿੱਤੇ ਉਹਨਾਂ ਨੂੰ ਵਰਤਨ ਨੂੰ।
ਹੂੰ
ਫਿਰ ਗਲਤੀ ਉਹਨਾਂ ਦੀ, ਸਾਡੀ ਕੋਈ ਗਲਤੀ ਨਹੀਂ।
ਹੂੰ
ਹੁਣ ਉਹਨਾਂ ਚੱਕ ਤਾਂ ਚੱਕਦੀਆਂ ਤੇ ਮੇਰਾ ਅਰਗ ਇਹਨੇ ਮਾਰਤਾ, ਜਾਣਾ ਮੈਂ ਸੀ।
ਹੂੰ ਹੂੰ।
ਸਮਝਿਆ ਨਹੀਂ? ਤੇ ਉਦੋਂ ਹੀ ਪਤਾ ਇਹਦਾ ਭੂਆ ਦਾ ਪੁੱਤ ਆ।
ਹੂੰ।
ਅੱਜ ਇਹ ਆ ਗਈ ਤੇ ਹੁਣ ਭੂਆ ਦਾ ਪੁੱਤ ਦਿਸ ਗਿਆ, ਤੇ ਜਦੋਂ ਆਪ ਉਹਨੇ ਉਹ ਤਾਂ ਭੂਆ ਦਾ ਪੁੱਤ ਨਹੀਂ ਗਿਆ ਦਸ ਪੁੱਤ।
ਅੱਛਾ, ਜਦੋਂ ਉਹ ਸਾਦੀਆਂ ਸੀ, ਉਹ ਵੀ ਸਾਦੀਆਂ ਸੀ ਮੁੰਡੇ ਨੂੰ?
ਉਹ ਬਹੁਤ ਹੀ ਸਾਦੀਆਂ ਸੀ, ਬਹੁਤ ਕਹਿੰਦੇ ਸਾਡਾ ਜੀ ਨਹੀਂ ਲਾ, ਤੂੰ ਗੱਲਾਂ ਹੀ ਬੜੀਆਂ ਸੋਹਣੀਆਂ ਸੁਣਾਉਣਾ ਸਾਨੂੰ, ਤੂੰ ਹਾਸੇ ਬੜੇ ਪਾਉਣਾ ਸਾਨੂੰ ਫਲਾਨਾ।
ਇਹ ਗੱਲਬਾਤ ਕਰਾਈ ਆ ਉਹਨਾਂ ਨੇ, ਸਾਰਿਆਂ ਨੇ ਕਰਾਈ, ਭੈਣਾਂ ਨੇ।
ਉਹਨਾਂ ਨੇ ਕਰਾਈ ਗੱਲ ਤੁਹਾਡੀ?
ਹਾਂਜੀ।
ਕਿਹਨੇ ਕਰਾਈ, ਕਿਹੜੀ ਭੈਣ ਨੇ ਕਰਾਈ ਆ?
ਜਸਪ੍ਰੀਤ ਨੇ।
ਜਸਪ੍ਰੀਤ ਨੇ ਮਨ- ਇਹ ਮਨਦੀਪ ਦੇ ਨਾਲ ਗੱਲ?
ਹਾਂਜੀ।
ਅੱਛਾ, ਦਿੱਲੀ ਤੋਂ ਕਿੰਨੇ ਅਹ, ਉਹ ਲੈ ਕੇ ਮਨਦੀਪ ਲੈ ਕੇ ਆਇਆ ਤੁਹਾਨੂੰ?
ਹਾਂਜੀ।
ਉਹੀ ਲੈ ਕੇ ਆਇਆ। ਗੱਲ ਜ- ਅਹ, ਕੀ ਨਾਮ ਦੱਸਿਆ ਭੈਣ ਦਾ?
ਜਸਪ੍ਰੀਤ।
ਜਸਪ੍ਰੀਤ, ਉਹਨੇ ਗੱਲ ਕਰਾਈ ਹੈ। ਤੇ ਮਾਤਾ, ਕੀ ਲੱਗਦਾ ਨਹੀਂ ਵੀ ਇਹ ਚੀਜ਼ ਗਲਤ ਹੋਈ ਹੈ? ਰਿਸ਼ਤਾ ਕਹੇ ਜਿਹਾ ਸੀ ਭੈਣ ਭਰਾ ਨਾਲ?
ਰਿਸ਼ਤਾ ਤਾਂ ਹੁਣ ਪਤਾ ਲੱਗੀ ਜਾਂਦਾ ਫਿਰ ਆਪਣਾ ਆਪਾਂ ਹੁਣ ਕੁਝ ਕਹਿ ਨਹੀਂ ਸਕਦੇ ਇਹਨਾਂ ਨੂੰ।
ਜੀ।
ਠੀਕ ਹੈ ਨਾ, ਆਪਣਾ ਜ਼ੋਰ ਨਹੀਂ ਚੱਲਦਾ। ਜਦੋਂ ਉਹ ਸਾਰੇ ਕਹਿੰਦੇ ਤਾਂ ਸਾਡੀ ਚੁਟਕੀ ਦੇ ਨਾਲ ਹੀ ਚੱਲਦਾ ਤੇ ਇਹ ਇਹਨਾਂ ਦੇ ਆਖੇ ਨਹੀਂ ਲੱਗਦਾ, ਤੇ ਫਿਰ ਤੁਸੀਂ ਫਿਰ ਆਪ ਸਮਝ ਲਓ, ਤੁਸੀਂ ਤੁਸੀਂ ਆਪ ਸਿਆਣੇ ਬਿਆਣੇ ਹੋ, ਤਾਂ ਬਾਹਰ ਕਿਸੇ ਪਤਾ ਜਾਣੇ ਹੀ ਆ।
ਹੂੰ ਕੱਲ ਨੂੰ ਕੱਲ ਨੂੰ ਲੋਕ ਵੀ ਉਂਗਲਾਂ ਚੁੱਕਣਗੇ, ਇਹਨਾਂ ਦੇ ਵੀ ਗ- ਬੱਚੇ ਹੋਣੇ ਆ, ਵੀ ਇਹ ਭੈਣ ਭਰਾ ਸੀ ਐ। ਕੀ ਕੀ ਕਹੋਗੇ ਸਮਾਜ ਨੂੰ, ਕਿਵੇਂ ਦਿਖਾਓਗੇ, ਕੀ ਗੱਲ ਕਹੋਗੇ?
ਸਮਾਜ ਤੁਹਾਨੂੰ ਵੇ- ਵੇਖੀ ਜਾਂਦੇ ਆ। ਹੁਣ ਦੁਨੀਆ ਤੇ ਕੰਮ ਇਹ ਚੱਲੀ ਜਾਂਦਾ ਵੀਰ ਜੀ, ਤੁਸੀਂ ਦਿਸੀ ਜਾਂਦਾ ਤੁਹਾਨੂੰ ਕੰਮ।
ਜੀ।
ਕੰਮ ਕਿਹਦੇ ਨਾਲ? ਪਿਓ ਧੀ ਵਿਆਹ ਕਰਾਈ ਜਾਂਦੇ ਆ, ਭੈਣ ਭਰਾ ਵਿਆਹ ਕਰਾਈ ਜਾਂਦੇ ਆ, ਹੈਂ ਕੀ ਕੁਛ ਹੋਈ ਜਾਂਦਾ।
ਹੂੰ ਹੂੰ
ਹੁਣ ਨੌ ਤਾਂ ਹੁਣ ਨੌ ਸੱਸ ਨਿਕਲ ਗਈ ਜਵਾਈ ਦੇ ਨਾਲ, ਤਾਂ ਫਿਰ ਉੱਥੇ ਕੀ ਹੋ ਜੂ?
ਜੀ।
ਹੁਣ ਆਪਣਾ ਜ਼ੋਰ ਨਹੀਂ ਨਾ ਚੱਲਦਾ ਫਿਰ।
ਮੰਨਦੇ ਹੋ ਤੁਸੀਂ ਸਹੀ ਹੋ ਗਿਆ ਇਹ?
ਮੈਂ ਜਿਹੜਾ ਹੁਣ ਮੈਂ ਉਹਦੇ ਪੁੱਤ ਨੂੰ ਕੀ ਜੰਮੇ, ਜੇ ਮੇਰਾ ਪੁੱਤ ਜੇ ਕੁਛ ਖਾ ਕੇ ਮਰ ਗਿਆ, ਜੇ ਇਹ ਮਰ ਗਈ, ਅਸੀਂ ਤਾਂ ਵੀ ਫਸੇ।
ਜੀ। ਹੂੰ ਜੀ।
ਮੈਂ ਠੀਕ ਹੈ, ਗਲਤ ਆ? ਜੇ ਇਹ ਮਰ ਗਈ ਤਾਂ ਵੀ ਅਸੀਂ ਪਤਾ, ਜੇ ਉਹ ਮੇਰਾ ਪੁੱਤ ਮਰ ਗਿਆ ਤਾਂ ਮੈਨੂੰ ਪੁੱਤ ਮੇਰਾ ਨਹੀਂ ਥਿਆਉਣਾ।
ਹੂੰ ਹੂੰ ਜੀ।
ਠੀਕ ਹੈ ਨਾ? ਜੇ ਜੱਜ ਨੇ ਵੀ ਬਿਆਨ ਲਿਆ, ਜੱਜ ਨੇ ਵੀ ਇਹ ਕਹਿਣਾ ਨਾ, ਤੇ ਨਾ ਤਾਂ ਧੀ ਥਿਆਉਣੀ ਤੇ ਨਾ ਪੁੱਤ ਥਿਆਉਣਾ, ਮੈਂ ਫਿਰ ਕਿੱਥੋਂ ਲੈ ਲੂੰ?
ਹੂੰ
ਹੁਣ ਭਾਵੇਂ ਚੰਗੀ ਆ, ਭਾਵੇਂ ਮਾੜੀ, ਭਾਵੇਂ ਕਿਵੇਂ ਆ ਗਈ ਮੇਰੇ ਘਰੇ, ਮੈਂ ਆਪਦੀ ਧੀ ਬਣਾ ਕੇ ਰੱਖੀ ਆ। ਧੀ ਸੀ ਤਾਂ ਧੀ ਬਣਾ ਕੇ ਰੱਖੀ ਮੈਂ।
ਚਾਰ ਮਹੀਨਿਆਂ ਤੋਂ ਇੱਥੇ ਰਹਿ ਰਹੇ ਹੋ?
ਹਾਂਜੀ।
ਕੋਈ ਤੰਗ ਪ- ਪ- ਪਰੇਸ਼ਾਨੀ ਨਹੀਂ?
ਨਹੀਂ।
ਤੇ ਰਹਿਣਾ ਵੀ ਇੱਥੇ ਹੀ ਆ?
ਹਾਂਜੀ।
ਇਹ ਦੂਜਾ ਪੱਖ ਸੀਗਾ। ਇਹ ਇਹ ਲੜਕੀ ਹੈ ਜਿਹੜੀ ਆਪਣਾ ਮਨਪ੍ਰੀਤ ਕੌਰ ਆ ਨਾਮ ਤੁਹਾਡਾ? ਮਨਪ੍ਰੀਤ ਕੌਰ। ਤੇ ਇਹਦਾ ਜਿਹੜਾ ਲੜਕਾ ਸੀਗਾ, ਇਹਦੀ ਭੂਆ ਦਾ ਮੁੰਡਾ ਮਨਦੀਪ, ਉਹਦੇ ਨਾਲ ਹੀ ਇਹਨੇ ਰਿਸ਼ਤਾ ਇੱਥੇ ਕਰਾ ਲਿਆ। ਇਹ ਮਾਤਾ ਖੜੀ ਆ ਉਸ ਮਨਦੀਪ ਦੀ। ਇਹ ਕਹਿੰਦੀ ਵੀ ਸਾਰਾ ਕੁਝ ਜਿਹੜਾ ਸਮਾਜ 'ਚ ਅੱਜ ਤੁਸੀਂ ਵੇਖ ਰਹੇ ਹੋ ਚੱਲੀ ਜਾਂਦਾ ਤੇ ਇਹ ਹੋ ਰਿਹਾ ਇਸ ਤਰੀਕੇ ਨਾਲ, ਵੀ ਜੇ ਮੈਂ ਰੋਕਦੀ ਜਾਂ ਕਰਦੀ ਤਾਂ ਮੇਰਾ ਪੁੱਤ ਮਰ ਜਾਂਦਾ ਜਾਂ ਇਹ ਮਰ ਜਾਂਦੀ, ਫੇਰ ਅਸੀਂ ਕੀ ਕਰਦੇ? ਇਹਨਾਂ ਨੇ ਇਹ ਗੱਲ ਕਹੀ। ਹੁਣ ਲੜਕੀ ਦਾ ਇਹ ਕਹਿਣਾ ਕਿ ਨਾ ਤਾਂ ਮੈਂ ਆਪਣੇ ਪੇਕੇ ਪਰਿਵਾਰ ਨੂੰ ਮਿਲਣਾ ਤੇ ਨਾ ਮੈਂ ਕਦੇ ਜਿਹੜਾ ਹੈਗਾ ਸਹੁਰੇ ਪਰਿਵਾਰ ਨੂੰ ਮਿਲਣਾ। ਮਾਤਾ ਜੀ, ਜੇ ਕੱਲ ਨੂੰ ਕਦੇ ਲੜਕੀ ਕਹਿੰਦੀ ਵੀ ਹੈ ਵੀ ਮੈਨੂੰ ਮੇਰੇ ਪੇਕਿਆਂ ਨੂੰ ਮਿਲਾ ਦਿਓ, ਮੈਂ ਆਪਦੀ ਮਦਰ ਨੂੰ ਮਿਲਣਾ, ਭੈਣਾਂ ਨੂੰ ਮਿਲਣਾ, ਜਾਂ ਮੈਂ ਕਿਤੇ ਵਾਪਸੀ ਜਾਣਾ, ਫਿਰ ਤੁਸੀਂ ਇਹਨੂੰ ਭੇਜੋਗੇ ਜਾਂ ਨਹੀਂ?
ਨਾ। ਬਿਲਕੁਲ ਬਿਲਕੁਲ ਨਹੀਂ।
ਨਹੀਂ ਭੇਜਦੇ। ਜੀ।
ਨਾ ਨਾ ਮੈਂ ਪੇਕੇ ਜਾਂਦਾ, ਮੈਂ ਪੇਕੇ ਵਾਲੇ ਮਿਲਣ ਵਾਲੀ ਗੱਲ ਨਹੀਂ ਕੀਤੀ।
ਹੂੰ
ਤੇ ਨਹੀਂ ਤੇ ਰਹਿੰਦੀ ਦੁਨੀਆ ਤੱਕ ਕੀ ਕੁਛ ਹੋਈ ਜਾਂਦਾ ਲੋਕਾਂ ਦੇ।
ਹੂੰ
ਹੋਈ ਜਾਂਦਾ ਕਿ ਨਹੀਂ ਹੋਈ ਜਾਂਦਾ? ਜਿੰਨਾ ਭੈਣ ਭਰਾ ਨੇ ਮਿਲਣਾ ਵੇ ਧੀ ਦੇ ਨਾਲ, ਉਹ ਇੰਨਾ ਚਾਗਾ ਨਹੀਂ ਚੱਕਦਾ। ਹੁਣ ਚਾਰ ਮਹੀਨੇ ਹੋ ਗਏ ਨੂੰ ਆਈ ਨੂੰ, ਕਿਤੇ ਕਹਿੰਦੇ ਸੀ ਮੁੰਡੇ ਨੂੰ ਮਰਵਾ ਦੇਣਾ, ਕਿਤੇ ਕੁਛ ਕਹਿੰਦੇ ਆ, ਕਿਤੇ ਕੁਛ ਕਹਿੰਦੇ ਆ, ਕਿਤੇ ਬੰਦੇ ਬੰਦੇ ਇੱਥੇ ਘੱਲਦੇ ਆ।
ਹੂੰ ਹੂੰ
ਮੈਂ ਤੇ ਪੁੱਤ ਨੂੰ ਪਰ ਕੇ ਵੀ ਰੱਖੀ ਬੈਠੀ ਆ, ਤੇ ਜੇ ਮੇਰੇ ਪੁੱਤ ਨੂੰ ਮਾਰਤਾ ਤੇ ਫਿਰ ਤੂੰ ਆਪ ਵੇਖ ਲਓ ਫਿਰ।
ਹੂੰ। ਹੂੰ ਹੂੰ।
ਜ਼ਿੰਮੇਦਾਰ ਉਹ ਆ।
ਚਲੋ ਇਹ ਗੱਲ ਤਾਂ ਮਾਤਾ ਜੀ ਤੁਹਾਡੀ ਅਸੀਂ ਵੀ ਕਹਿੰਦੇ ਆ ਵੀ ਕੋਈ ਕਿਸੇ ਨੂੰ ਮਾਰੇ ਨਾ, ਪਰ ਜਿਹੜੇ ਹਿਸਾਬ ਨਾਲ ਕੰਮ ਗਲਤ ਹੋਇਆ ਉਸ ਤਰੀਕੇ ਨਾਲ ਲੱਗਦਾ ਵੀ ਇਹ ਸਹੀ ਹੋ ਗਿਆ ਸੀ।
ਮੈਂ ਹੁਣ ਕਹਿੰਦੀ ਸਹੀ ਆ ਬਸ, ਜਿਹੜਾ ਕੁਛ ਹੋ ਗਿਆ ਬਸ।
ਉਹ ਕਹਿੰਦੇ ਵੀ ਜੋ ਹੋ ਹੀ ਗਿਆ ਜਿਹੜਾ
ਹਾਂ, ਜਿਹੜਾ ਹੋਣਾ ਹੋ ਗਿਆ ਬਸ। ਹੁਣ ਦੁਨੀਆ ਤੁਸੀਂ ਉਹ ਨਿੱਤ ਜਾਣੇ ਆ, ਤੁਹਾਨੂੰ ਅਸੀਂ ਵੇਹਣੇ ਆ, ਵੀਡੀਓ 'ਚ ਵੇਹਣੇ ਆ।
ਜੀ। ਇੱਕ ਗੱਲ ਜ਼ਰੂਰ ਦੱਸੀ, ਜੇ ਬੱਚੇ ਨੇ ਜਿੱਦ ਕੀਤੀ ਜਾਂ ਕਦੇ ਆਪਦੀ ਮਾਂ ਨੂੰ ਉਹ ਸਾਨੂੰ ਦੱਸਿਆ ਵੀ ਯਾਦ ਕਰਦਾ, ਮਿਲਣ ਨੂੰ ਜੀ ਨਹੀਂ ਕਰਦਾ?
ਨਹੀਂ ਜੀ, ਜਦੋਂ ਹੁਣ ਆ ਹੀ ਗਏ ਆ ਬੱਚੇ ਤੋਂ ਆਪਾਂ, ਮੇਰੀ ਗੱਲ ਸੁਣ, ਗਲਤ ਕੰਮ ਹੈ।
ਹੂੰ ਵੀ ਨਹੀਂ ਮਿਲਦਾ।
ਨਹੀਂ ਮਿਲਣਾ।
ਤੁਹਾਡਾ ਵੀ ਜੀ ਨਹੀਂ ਕਰਦਾ?
ਦਿਲ ਕਰਦਾ, ਪਰ ਠੀਕ ਹੈ, ਉਹ ਰਹਿ ਰਿਹਾ, ਕੋਈ ਨਾ।
ਹਾਂ, ਨਹੀਂ।
ਦੂਜਾ ਪੱਖ ਸੀ ਜਿਹੜਾ ਇਹ ਆਪਾਂ ਅਹ, ਕੀਤਾ ਸੀਗਾ। ਪਹਿਲਾ ਪੱਖ ਤੁਸੀਂ ਸੁਣਿਆ ਸੀ ਜਿੱਥੇ ਮਾਮੇ ਭੂਆ ਦੀ ਲੜਕੀ ਦੇ ਆਪਸ ਦੇ ਵਿੱਚ ਮੈਰਿਜ ਕਰਵਾ ਲਈ। ਇਹ ਦੂਜਾ ਪੱਖ ਵੀ ਕਲੀਅਰ ਇਹਨਾਂ ਨੇ ਕਰਤਾ ਵੀ ਅਸਲ ਦੇ ਵਿੱਚ ਅਸੀਂ ਜਿਹੜਾ ਬਹੁਤ ਕੁਝ ਦੁਨੀਆ ਤੇ ਹੋਈ ਜਾਂਦਾ ਇਹ ਹੋ ਗਿਆ, ਬਸ ਠੀਕ ਆ, ਅਸੀਂ ਇਹਨੂੰ ਐਕਸੈਪਟ ਕਰ ਲਿਆ। ਲੜਕੀ ਕਹਿੰਦੀ ਮੈਂ ਪੇਕੇ ਪਰਿਵਾਰ ਦੇ ਵਿੱਚ ਵਾਪਸ ਨਹੀਂ ਜਾਣਾ, ਸਹੁਰੇ ਜਾਣ ਦੀ ਤਾਂ ਬਹੁਤ ਦੂਰ ਦੀ ਗੱਲ ਆ, ਬੱਚਾ ਠੀਕ ਆ ਰਹਿ ਰਿਹਾ, ਮੈਂ ਉਹਨੂੰ ਵੀ ਜਿਹੜਾ ਮਿਲਣਾ ਨਹੀਂ ਚਾਹੁੰਦੀ। ਕਿਵੇਂ ਦੇਖਦੇ ਹੋ ਇਸ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ। ਜੁੜੇ ਰਹੋ Malukatv ਨਾਲ। ਧੰਨਵਾਦ ਜੀ।